ਜੀ ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੱਡੀ ਅਪਡੇਟ, 1 ਅਗਸਤ ਤੋਂ ਬਦਲ ਜਾਣਗੇ ਆਹ 5 ਨਿਯਮ, ਗੈਸ ਸਿਲੰਡਰ ਤੋਂ ਲੈ ਕੇ ਬਿਜਲੀ ਬਿੱਲ ਭਰਨ ਹੋ ਜਾਵੇਗਾ ਮਹਿੰਗਾ। ਬਿਗ ਬ੍ਰੇਕਿੰਗ ਨਿਊਜ਼, ਕਿਹੜੀਆਂ-ਕਿਹੜੀਆਂ ਨਵੀਆਂ ਅਪਡੇਟ 1 ਅਗਸਤ ਤੋਂ ਸ਼ੁਰੂ ਕੀਤੀਆਂ ਜਾ ਰਹੀਆਂ ਨੇ, ਪੂਰੀ ਜਾਣਕਾਰੀ ਤੁਹਾਡੇ ਲਈ ਬਹੁਤ ਖਾਸ ਹੋਣ ਵਾਲੀ ਹੈ। ਅਗਰ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰੋ ਤਾਂ ਕਿ ਤੁਹਾਨੂੰ ਸਰਕਾਰ ਦੀਆਂ ਲੇਟੈਸਟ ਅਪਡੇਟ ਨਿਊਜ਼ ਤੁਹਾਨੂੰ ਸਭ ਤੋਂ ਪਹਿਲਾਂ ਆਪਣੇ ਚੈਨਲ Punjab Job Alert ਉੱਪਰ ਦੇਖਣ ਨੂੰ ਮਿਲ ਸਕਣਗੀਆਂ। ਔਰ 1 ਅਗਸਤ ਤੋਂ ਕਿਹੜੇ ਬਦਲਾਵ ਹੋਣ ਜਾ ਰਹੇ ਆ, ਸਾਰੀ ਜਾਣਕਾਰੀ ਆਪਾਂ ਸ਼ੇਅਰ ਕਰਦੇ ਹਾਂ। ਔਰ ਅਗਰ ਤੁਸੀਂ ਆਪਣਾ Telegram group join ਨਹੀਂ ਕੀਤਾ ਤਾਂ ਉਸ ਨੂੰ ਵੀ ਜੁਆਇਨ ਕਰਕੇ ਲੇਟੈਸਟ ਨਿਊਜ਼ ਸਭ ਤੋਂ ਪਹਿਲਾਂ ਦੇਖ ਸਕਦੇ ਹੋ। 1 ਅਗਸਤ ਤੋਂ ਬਦਲ ਜਾਣਗੇ ਆਹ 5 ਨਿਯਮ, ਗੈਸ ਸਿਲੰਡਰ ਤੋਂ ਲੈ ਕੇ ਬਿਜਲੀ ਬਿੱਲ ਭਰਨਾ ਹੋ ਜਾਵੇਗਾ ਮਹਿੰਗਾ। ਹਰ ਮਹੀਨੇ ਦੇ ਪਹਿਲੇ ਦਿਨ ਕੁਝ ਤਬਦੀਲੀਆਂ ਹੁੰਦੀਆਂ ਹਨ। ਇੱਥੇ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਇਸ ਮਹੀਨੇ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਦੇ ਵਿੱਚ ਬਦਲਾਵ ਕੀਤਾ ਜਾ ਰਿਹਾ, ਕਿਹੜੀ ਨਵੀਂ ਅਪਡੇਟ ਸਰਕਾਰ ਦੇ ਵੱਲੋਂ ਜਾਰੀ ਕੀਤੇ ਜਾ ਰਹੇ ਹਨ। ਇਹ ਬਦਲਾਵ ਤੁਹਾਡੀ ਜੇਬ ਤੇ ਅਸਰ ਪਾਉਣ ਜਾ ਰਹੇ ਹਨ। 1 ਅਗਸਤ ਨੂੰ LPG cylinder ਦੀ ਕੀਮਤ 'ਚ ਬਦਲਾਵ ਹੋਵੇਗਾ। HDFC credit card ਦੇ ਚਾਰਜ 'ਚ ਵੀ ਬਦਲਾਵ ਹੋਣ ਜਾ ਰਿਹਾ ਹੈ। ਇੱਥੇ ਜਾਣੋ 1 ਅਗਸਤ ਤੋਂ ਕੀ ਕੀ ਬਦਲੇਗਾ। ਹਰ ਮਹੀਨੇ ਦੀ ਪਹਿਲੀ ਤਰੀਕ ਨੂੰ ਗੈਸ ਸਿਲੰਡਰ ਦੀਆਂ ਕੀਮਤਾਂ ਤੈਅ ਹੁੰਦੀਆਂ ਹਨ। ਵਪਾਰ ਅਤੇ ਘਰੇਲੂ ਗੈਸ ਸਿਲੰਡਰ ਦੀ ਕੀਮਤ 1 ਅਗਸਤ ਤੋਂ ਤੈਅ ਹੁੰਦੀ ਹਨ। ਪਿਛਲੇ ਮਹੀਨੇ ਸਰਕਾਰ ਨੇ ਕਮਰਸ਼ੀਅਲ ਗੈਸ ਸਿਲੰਡਰ ਦੀਆਂ ਕੀਮਤਾਂ ਘਟਾਈਆਂ ਸਨ। ਇਸ ਵਾਰ ਵੀ ਉਮੀਦ ਹੈ ਕਿ ਸਾਰੇ ਸਰਕਾਰੀ ਗੈਸ ਸਿਲੰਡਰ ਦੀ ਕੀਮਤ ਤੈਅ ਕਰਨਗੇ। ਕਿਰਾਏ ਦਾ ਭੁਗਤਾਨ ਕਰਨ ਲਈ ਕ੍ਰੈਡਿਟ ਕਾਰਡ, ਚੈੱਕਬੁੱਕ, ਇਸ ਤੋਂ ਇਲਾਵਾ ਮੋਬਾਈਲ ਅਤੇ ਫ੍ਰੀ ਰੀਚਾਰਜ ਅਤੇ ਅਜਿਹੀਆਂ ਹੋਰ ਸੇਵਾਵਾਂ ਦੀ ਵਰਤੋਂ ਕਰਨ ਵਾਲੇ ਗ੍ਰਾਹਕ ਤੋਂ ਲੈਣ ਦੇਣ ਦੀ ਰਕਮ ਤੇ 1% ਚਾਰਜਸ ਕੀਤਾ ਜਾਵੇਗਾ, ਜੋ ਪ੍ਰਤੀ ਲੈਣ ਦੇਣ ਤੇ 3000 ਤੱਕ ਕੀਮਤ ਹੋਵੇਗੀ। ਬਦਲਾਅ ਲੈਣ ਦੇ ਨਾਲ ਪ੍ਰਤੀ ਲੈਣ ਦੇਣ ਤੇ 15,000 ਤੋਂ ਘੱਟ ਲੈਣ ਦੇਣ ਲਈ ਕੋਈ ਵਾਧੂ ਖਰਚਾ ਨਹੀਂ ਹੋਵੇਗਾ। ਹਾਲਾਂਕਿ 15,000 ਤੋਂ ਵੱਧ ਲੈਣ ਦੇਣ ਤੇ ਪ੍ਰਤੀ ਲੈਣ ਦੇਣ ਦੇ ਚਾਰਜਸ 3000 ਤੱਕ ਸੀਮਤ, ਸਾਰੀ ਰਕਮ 1% ਚਾਰਜਸ ਤੇ ਲੱਗੇਗੀ। 50,000 ਤੋਂ ਘੱਟ ਲੈਣ ਦੇਣ ਤੇ ਕੋਈ ਵਾਧੂ ਚਾਰਜਸ ਨਹੀਂ ਲਗਾਇਆ ਜਾਵੇਗਾ। 50,000 ਤੋਂ ਵੱਧ ਲੈਣ ਦੇਣ ਤੇ ਪੂਰੀ ਰਕਮ ਤੇ 1% ਚਾਰਜਸ ਕੀਤਾ ਜਾਵੇਗਾ, ਜੋ ਕਿ ਪ੍ਰਤੀ ਲੈਣ ਦੇਣ ਤੇ 3000 ਰੁਪਏ ਤੱਕ ਸੀਮਤ ਹੋਵੇਗਾ। ਥਰਡ ਪਾਰਟੀ ਐਪ ਨੇ ਰਾਹੀਂ ਜਿਵੇਂ ਕਿ ਕ੍ਰੈਡਿਟ ਕਾਰਡ, ਸਕਿਊ, ਇਸ ਤੋਂ ਇਲਾਵਾ ਮੋਬਾਈਲ ਵਿਕੀ ਅਤੇ ਹੋਰ ਜੋ ਔਨਲਾਈਨ ਟ੍ਰਾਂਜੈਕਸ਼ਨ ਸਿਸਟਮ ਹਨ, ਉਹਨਾਂ ਦੇ ਲੈਣ ਦੇਣ ਤੇ 1% ਚਾਰਜਸ ਲੱਗੇਗਾ, ਜੋ ਕਿ ਪ੍ਰਤੀ ਲੈਣ ਦੇਣ ਤੇ 3000 ਤੱਕ ਸੀਮਤ ਰਹੇਗਾ।
ਬਕਾਇਆ ਰਕਮ ਦੇ ਆਧਾਰ ਤੇ ਲੇਟ ਪੇਮੈਂਟ ਪ੍ਰੋਸੈਸਿੰਗ ਚਾਰਜਸ ਨੂੰ 100 ਤੋਂ ਵਧਾ ਕੇ 1300 ਰੁਪਏ ਕਰ ਦਿੱਤਾ ਗਿਆ ਹੈ। ਕਿਸੇ ਵੀ ਆਨਲਾਈਨ ਜਾਂ ਫਿਰ ਆਨਲਾਈਨ ਸਟੋਰ ਤੇ ਈਜ਼ੀ EMI ਵਿਕਲਪ ਦਾ ਲਾਭ ਲੈਣ ਲਈ 299 ਤੱਕ ਦਾ EM processing charge ਲਏਗਾ। HDFC bank 1 ਅਗਸਤ 2024 ਤੋਂ ਆਪਣੇ ਟਾਟਾ ਨਿਊ ਇਨਫਿਊਜ਼ਨ ਅਤੇ ਟਾਟਾ ਨਿਊ ਪਲੱਸ ਕ੍ਰੈਡਿਟ ਕਾਰਡ ਵਿੱਚ ਬਦਲਾਵ ਕਰਨਗੇ, ਜਿਸ ਦੇ ਲਈ 1 ਅਗਸਤ ਤੋਂ ਟਾਟਾ ਨਿਊ ਇਨਫਿਊਜ਼ੈਂਟ HDFC card ਅਤੇ ਉਪਭੋਗਤਾ ਨੂੰ ਟਾਟਾ ਨਿਊ UPI ID ਦੀ ਵਰਤੋਂ ਕਰਦੇ ਹੋਏ ਯੋਗ UPI ਲੈਣ ਦੇਣ ਤੇ 1.5% ਨਿਊ ਕੋਇਨ ਮਿਲੇਗਾ। ਗੂਗਲ ਮੈਪ ਤੇ ਭਾਰਤ ਅਤੇ ਆਪਣੇ ਨਿਯਮ ਦਾ ਮਹੱਤਵਪੂਰਨ ਬਦਲਾਵ ਕੀਤਾ ਜਾ ਰਹੇ ਹਨ, ਜੋ ਕਿ 1 ਅਗਸਤ ਤੋਂ ਪੂਰੇ ਦੇਸ਼ 'ਚ ਲਾਗੂ ਹੋਣਗੇ। ਕੰਪਨੀਆਂ ਨੇ ਭਾਰਤ ਵਿੱਚ ਆਪਣੀਆਂ ਸੇਵਾਵਾਂ ਲਈ ਚਾਰਜਸ 70% ਤੱਕ ਘਟਾ ਦਿੱਤੇ ਹਨ। ਇਸ ਦੇ ਨਾਲ ਹੁਣ ਗੂਗਲ ਮੈਪ ਆਪਣੀਆਂ ਸੇਵਾਵਾਂ ਲਈ ਡਾਲਰ ਦੀ ਬਜਾਏ ਭਾਰਤੀ ਰੁਪਏ ਵਿੱਚ ਚਾਰਜਸ ਕਰੇਗਾ। ਹਾਲਾਂਕਿ ਇਸ ਬਦਲਾਵ ਦਾ ਆਮ ਉਪਭੋਗਤਾਵਾਂ ਤੇ ਕੋਈ ਅਸਰ ਨਹੀਂ ਪਵੇਗਾ, ਕਿਉਂਕਿ ਉਹਨਾਂ ਤੋਂ ਵਾਧੂ ਚਾਰਜਸ ਨਹੀਂ ਲਗਾਇਆ ਗਿਆ ਹੈ। 1 ਅਗਸਤ ਵਿੱਚ ਆਉਣ ਵਾਲੇ ਸਾਲ 2024 'ਚ 13 ਦਿਨ ਬੈਂਕ ਬੰਦ ਰਹਿਣਗੇ। ਇਸ ਵਿੱਚ ਸਾਰੇ ਐਤਵਾਰ, ਦੂਜਾ ਅਤੇ ਚੌਥਾ ਸ਼ਨੀਵਾਰ ਸ਼ਾਮਲ ਹਨ। ਅਗਸਤ ਮਹੀਨੇ 'ਚ ਵੀਕਐਂਡ ਕਾਰਨ ਬੈਂਕ ਦੇ 6 ਦਿਨ ਬੰਦ ਰਹਿਣ ਦੀ ਸੰਭਾਵਨਾ ਦੱਸੀ ਜਾ ਰਹੀ ਹੈ। ਇਸ ਤੋਂ ਇਲਾਵਾ ਵੱਖ-ਵੱਖ ਤਿਉਹਾਰ ਕਾਰਨ 7 ਦਿਨ ਛੁੱਟੀ ਰਹੇਗੀ। 15 ਅਗਸਤ ਨੂੰ ਸੁਤੰਤਰਤਾ ਦਿਵਸ, 19 ਅਗਸਤ ਨੂੰ ਰੱਖੜੀ ਅਤੇ 26 ਅਗਸਤ ਨੂੰ ਜਨਮ ਅਸ਼ਟਮੀ ਦੇ ਮੌਕੇ ਤੇ ਬੈਂਕ ਬੰਦ ਰਹਿਣ ਦੀ ਸੰਭਾਵਨਾ ਹੈ। ਤਾਂ ਇਹ ਇੱਕ ਵੱਡੀ ਅਪਡੇਟ 1 ਅਗਸਤ ਤੋਂ ਨਵੇਂ ਬਦਲਾਵ ਦੇ ਸੰਬੰਧ ਵਿੱਚ ਹੈ। ਇਸ ਤੋਂ ਇਲਾਵਾ ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।